ਇੱਕ ਦਿਨ ਇਹ ਦ੍ਰਿਸ਼ ਮੈਂ ਦੇਖਣ ਲੱਗ ਪਿਆ। ਮੈਂ ਕਿਹਾ ਹੁਣ ਤਾਂ ਹੀ ਜਾਣਾ, ਇਹ ਸਾਰਾ ਖਾ ਲੈਣਾ। ਦੇਖਦੇ ਹਾਂ। ਲੂ ਬੜੀ ਚੱਲ ਰਹੀ ਸੀ, ਗਰਮੀ ਬੜੀ ਭਿਅੰਕਰ ਹੈਗਾ ਸੀ, ਭਾਵੇਂ ਸ਼ਾਮ ਦਾ ਵਕਤ। ਬੈਠਾ ਮੈਂ ਦਰਖਤ ਦੇ ਥੱਲੇ, ਘਰ ਆਂਦਿਆਂ ਲੂ ਲੱਗ। 15-20 ਦਿਨ ਤੇ ਫਿਰ ਮੈਂ ਮੰਜੇ ਤੋਂ ਉੱਠ ਹੀ ਨਹੀਂ ਸਕਿਆ, ਇਲਾਜ ਚੱਲਦਾ ਰਿਹਾ। ਉਹ ਜਿਹੜੀ ਲੱਗੀ ਲੂ, ਭਾਵੇਂ 3 ਸਾਲ ਪਹਿਲੇ ਲੱਗੀ, ਸਿਮਰਤੀ ਦਾ ਹਿੱਸਾ ਬਣ ਗਈ, ਅੰਗ ਬਣ ਗਈ। ਜਦ ਵੀ ਕਦੀ ਧਿਆਨ ਉਸ ਕੋਣੇ 'ਚ ਜਾਂਦਾ ਹੈ, ਉਹ ਗਰਮ ਗਰਮ ਹਵਾ ਜੋ ਮੈਨੂੰ ਲੱਗਦੀ ਰਹੀ, ਉਹ ਦਰਖਤ, ਉਹ ਹਿਰਨਾਂ ਦਾ ਦ੍ਰਿਸ਼ ਯਾਦ ਆ ਜਾਂਦਾ ਹੈ। ਉਮੀਦ ਹੈ ਇਹ ਗੱਲ ਪੂਰੀ ਪਕੜ 'ਚ ਆਪ ਜੀ ਦੇ ਆ ਗਈ। ਹਰ ਇੱਕ ਦੇ ਅੰਦਰ ਇਸ ਤਰ੍ਹਾਂ ਦੀਆਂ ਸਿਮਰਤੀਆਂ ਚੱਲਦੀਆਂ। ਮੂਲ ਰੂਪ ਦੇ ਵਿੱਚ ਹੁਣ ਮੈਂ ਇਤਨਾ ਕਹਿ ਦਿਆਂ, ਕੁਝ ਵੇਖਿਆ ਸੀ, ਕੁਝ ਸੁਣਿਆ ਸੀ, ਕੁਝ ਚੱਖਿਆ ਸੀ, ਕੁਝ ਸੁੰਘਿਆ ਸੀ, ਕੁਝ ਸਪਰਸ਼ ਕੀਤਾ ਸੀ, ਚੋਟ ਬੜੀ ਲੱਗ ਗਈ, ਸਹਿਮ ਬੜਾ ਪੈਦਾ ਹੋਇਆ, ਦੁੱਖ ਬਹੁਤ ਮਿਲਿਆ। ਉਹ ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ, ਯਾਦ ਦਾ ਹਿੱਸਾ ਬਣ ਜਾਂਦਾ ਹੈ। ਇਹ ਇੱਕ ਨਵੀਂ ਫਾਈਲ ਤਿਆਰ ਹੋ ਜਾਂਦੀ ਹੈ, ਪਿੱਛੇ ਰੱਖ ਦਿੱਤੀ ਜਾਂਦੀ ਹੈ। ਪਰ ਵੇਖਿਆ ਸੀ, ਸੁਣਿਆ ਸੀ, ਚਖਿਆ ਸੀ, ਸਪਰਸ਼ ਕੀਤਾ ਸੀ, ਸੁੰਘਿਆ ਸੀ, ਰਸ ਬੜਾ ਮਿਲਿਆ, ਸੁੱਖ ਬੜਾ ਮਿਲਿਆ, ਆਨੰਦ ਆਇਆ, ਸਿਮਰਤੀ ਦਾ ਹਿੱਸਾ ਬਣ ਜਾਂਦਾ ਹੈ। ਔਰ ਇਹ ਸਿਮਰਤੀ ਵੀ ਅੰਦਰ ਬਣੀ ਰਹਿੰਦੀ ਹੈ, ਮਿਟਦੀ ਨਹੀਂ। ਧਾਰਮਿਕ ਅਨੁਭਵੀ ਪੁਰਸ਼ ਤੇ ਕਹਿੰਦੇ ਨੇ ਕਰੋੜਾਂ ਜਨਮਾਂ ਦੀਆਂ ਸਿਮਰਤੀਆਂ ਸਾਡੇ ਅੰਦਰ ਪਈਆਂ ਨੇ, ਇੱਕ ਜਨਮ ਦੀਆਂ ਨਹੀਂ, ਕਿਉਂਕਿ ਕਰੋੜਾਂ ਜਨਮਾਂ ਦੇ ਵਿੱਚ ਕਦੀ ਦੁੱਖ ਭੋਗਦੇ ਰਹੇ ਹਾਂ, ਕਦੀ ਸੁੱਖ, ਕਦੀ ਦਿਨ ਦੇ ਵਿੱਚ ਜੀਵਦੇ ਰਹੇ ਹਾਂ, ਕਦੀ ਰਾਤ ਦੇ ਵਿੱਚ, ਕਦੀ ਹੱਸਦੇ ਰਹੇ ਹਾਂ, ਕਦੀ ਰੋਂਦੇ ਰਹੇ, ਕਦੀ ਦੁਖੀ ਕਦੀ ਸੁਖੀ, ਇਹਦੇ ਨਾਲ ਚੱਲਦਾ ਹੈ। ਜੇ ਜ਼ਿੰਦਾ ਵੀ ਜੀਣਾ ਪਏਗਾ, ਜੀਵਨ ਚੱਲ ਰਿਹਾ ਹੈ ਤਾਂ ਦੁੱਖਾਂ 'ਚ ਵੀ ਜੀਣਾ ਪਏਗਾ, ਸੁੱਖਾਂ 'ਚ ਵੀ ਜੀਣਾ ਪਏਗਾ। ਦੁੱਖ ਸੁੱਖ ਦੀ ਅੰਦਰ ਛਾਪ ਬਣ ਜਾਂਦੀ ਹੈ, ਸਿਮਰਤੀ ਦਾ ਹਿੱਸਾ ਬਣ ਜਾਂਦਾ। ਇੰਜ ਕਹਿ ਲਓ ਫਾਈਲਾਂ ਦਾ ਅੰਬਾਰ ਲੱਗਿਆ ਪਿਆ ਕਰੋੜਾਂ ਜਨਮਾਂ ਦਾ।
ਅੰਦਰ ਇਤਨੀ ਸਿਮਰਤੀ ਪਈ ਹੈ। ਕੁਝ ਸਤਪੁਰਸ਼, ਕੁਝ ਮਹਾਪੁਰਸ਼ ਇਹਨਾਂ ਕਰੋੜਾਂ ਜਨਮਾਂ ਤੱਕ ਪਿੱਛੇ ਵੀ ਚਲੇ ਜਾਂਦੇ ਨੇ। ਚਲੋ ਦੋ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਕੇ ਫਿਰ ਅੱਗੇ ਚਲਾਂ। ਭਾਈ ਸਾਹਿਬ ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਅਨੰਨ ਭਗਤ, ਉਹ ਕਹਿੰਦੇ ਨੇ, ਨਾ ਬੂਦ ਹੇਚ ਨਿਸ਼ਾਨ ਹਾਂ ਜ਼ ਜ਼ਮੀਨੋ ਆਸਮਾਂ, ਕਿ ਸ਼ੌਕੇ ਯਾਦੇ ਤੋ ਉਰਦ ਦਰ ਵਜੂਦ ਮਰਾ। ਹੇ ਪ੍ਰਭੂ, ਹੇ ਪਰਮਾਤਮਾ, ਇਸ ਸਰੀਰ ਦੇ ਤੇ ਮੈਂ ਨਹੀਂ ਸੀ, ਸਿਰਫ ਸਰੀਰ ਹੀ ਨਹੀਂ ਹੈ, ਇਸ ਤਰ੍ਹਾਂ ਦਾ ਸੰਸਾਰ ਵੀ ਨਹੀਂ ਸੀ। ਮੈਂ ਤੇ ਉਦੋਂ ਦਾ ਤੇਰੀ ਤਲਾਸ਼ ਦੇ ਚਾਂ, ਤੇਰੀ ਤਲਾਸ਼ ਦੇ ਚਾਂ। ਹੁਣ ਤੁਸੀਂ ਆਖੋਗੇ ਤਲਾਸ਼ ਤੇ ਸਿਰਫ ਮਨੁੱਖੀ ਜਨਮ ਦੇ ਚ ਹੋ ਸਕਦੀ ਹੈ। ਸੁੱਖ ਪਸ਼ੂ ਨੂੰ ਵੀ ਚਾਹੀਦਾ ਹੈ, ਦੁੱਖ ਪਸ਼ੂ ਦੀ ਵੀ ਮੰਗ ਨਹੀਂ ਹੈ, ਦੁੱਖ ਤੋਂ ਉਹ ਵੀ ਭੱਜਦਾ ਹੈ। ਜੀਵਨ ਪਸ਼ੂ ਨੂੰ ਵੀ ਚਾਹੀਦਾ ਹੈ, ਮੌਤ ਪਸ਼ੂ ਨੂੰ ਵੀ ਨਹੀਂ ਚਾਹੀਦੀ, ਮੌਤ ਦੇ ਡਰ ਤੋਂ ਉਹ ਵੀ ਭੱਜਦਾ ਹੈ। ਪਰਮਾਤਮਾ ਪਰਮ ਜੀਵਨ ਹੈ ਤੇ ਪਰਮ ਸੁੱਖ ਹੈ। ਸੁੱਖ ਦੀ ਮੰਗ ਹੀ ਪਰਮਾਤਮਾ ਦੀ ਮੰਗ ਹੈ, ਜੀਵਨ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ, ਕਿਉਂਕਿ ਪਰਮਾਤਮਾ ਪਰਮ ਜੀਵਨ ਹੈ, ਸਦ ਜੀਵਨ ਹੈ ਤੇ ਮਨੁੱਖ ਨੂੰ ਜੀਵਨ ਚਾਹੀਦਾ ਹੈ। ਪਰਮਾਤਮਾ ਸੁੱਖ ਹੈ ਤੇ ਪਰਮ ਸੁੱਖ ਹੈ। ਇਸ ਹਿਸਾਬ ਨਾਲ ਨਾਸਤਿਕ ਫਿਰ ਪਸ਼ੂ ਵੀ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਐਸਾ ਕੌਣ ਹੈ ਜਿਹਨੂੰ ਸੁੱਖ ਨਹੀਂ ਚਾਹੀਦਾ? ਐਸਾ ਕੌਣ ਹੈ ਜਿਹਨੂੰ ਜੀਵਨ ਨਹੀਂ ਚਾਹੀਦਾ? ਭਾਵੇਂ ਤ੍ਰਿਗਤੀ ਜੀਵਨ ਹੋਵੇ ਕਿਸੇ ਦਾ, ਜੀਵਣਾ ਤੇ ਉਹ ਵੀ ਚਾਹੁੰਦਾ ਹੈ, ਜੀਵਣਾ ਤੇ ਸੱਪ ਵੀ ਚਾਹੁੰਦਾ ਹੈ, ਉਹ ਵੀ ਦੇਖਦਾ ਇੱਧਰ ਖਤਰਾ ਹੈ ਤੇ ਮੂੰਹ ਮੋੜ ਕੇ ਭੱਜਦਾ ਹੈ। ਜੀਵਣਾ ਤੇ ਸੂਅਰ ਵੀ ਚਾਹੁੰਦਾ, ਜਦੋਂ ਉਹ ਦੇਖਦਾ ਮੈਨੂੰ ਪਕੜਨ ਲੱਗੇ ਨਾ, ਉਹ ਵੀ ਭੱਜਦਾ ਹੈ। ਤ੍ਰਿਗਤ ਤੋਂ ਤ੍ਰਿਗਤ ਜੋਨੀ ਜੀਵਣਾ ਚਾਹੁੰਦੀ ਹੈ। ਜੀਵਨ ਦੀ ਲਾਲਸਾ ਹੀ ਪਰਮਾਤਮਾ ਦੀ ਲਾਲਸਾ ਹੈ, ਕਿਉਂਕਿ ਪਰਮਾਤਮਾ ਪਰਮ ਜੀਵਨ ਹੈ, ਪਰਮ ਜੀਵਨ ਹੈ। ਸੁੱਖ ਦੀ ਚਾਹਤ ਹੀ ਪਰਮਾਤਮਾ ਦੀ ਚਾਹਤ ਹੈ, ਕਿਉਂਕਿ ਪਰਮਾਤਮਾ ਪਰਮ ਸੁੱਖ ਹੈ। ਪਸ਼ੂਆਂ ਕੋਲ ਵੀ ਭੁੱਲ ਹੋ ਜਾਂਦੀ ਹੈ, ਮਨੁੱਖ ਕੋਲ ਵੀ ਭੁੱਲ ਹੋ ਜਾਂਦੀ ਹੈ। ਜਿੱਥੇ ਜਿੱਥੇ ਉਹ ਸੁੱਖ ਦੀ ਕਲਪਨਾ ਕਰਦਾ ਹੈ, ਉੱਥੇ ਸਿਰਫ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਸੁੱਖ ਨਹੀਂ ਮਿਲਦਾ। ਤੇ ਜਿੱਥੇ ਸੁੱਖ ਹੈ, ਤਲਾਸ਼ ਨਹੀਂ ਕਰਦਾ, ਖੋਜ ਨਹੀਂ ਕਰਦਾ। ਬਸ ਇੰਨੀ ਗੱਲ ਹੈ। ਮੈਂ ਫਿਰ ਦੁਹਰਾਵਾਂ, ਸੁੱਖ ਦੀ ਕਲਪਨਾ ਜਿਨ੍ਹਾਂ ਜਿਨ੍ਹਾਂ ਨਾਲ ਜੋੜਦਾ ਹੈ, ਜਿਨ੍ਹਾਂ ਜਿਨ੍ਹਾਂ ਨਾਲ ਸੁੱਖ ਦੀ ਇੱਛਾ ਜੋੜਦਾ ਹੈ, ਅਗਰ ਉਹ ਮਿਲ ਵੀ ਜਾਏ ਤਾਂ ਲੋੜਾਂ ਦੀ ਪੂਰਤੀ ਤੇ ਹੋ ਜਾਂਦੀ ਹੈ, ਸੁੱਖ ਨਹੀਂ ਮਿਲਦਾ। ਸੁੱਖ ਜਿੱਥੇ ਹੈ ਉੱਥੇ ਤਲਾਸ਼ ਨਹੀਂ ਹੈ, ਜੀਵਨ ਦਰ ਜੀਵਨ ਚੱਲਦਾ ਹੈ। ਤੋ ਭਾਈ ਨੰਦ ਲਾਲ ਇਹ ਕਹਿੰਦੇ ਰਹੇ ਨੇ, ਹਰ ਜੀਵਨ ਦੇ ਵਿੱਚ ਮੈਨੂੰ ਜੀਵਨ ਤੇ ਚਾਹੀਦਾ ਸੀ, ਸੁੱਖ ਤੇ ਚਾਹੀਦਾ ਸੀ। ਜੋ ਕੁਛ ਨੰਦ ਲਾਲ ਕਹਿ ਰਹੇ ਨੇ, ਇੱਕ ਸੂਫੀ ਵੀ ਕਹਿੰਦਾ, ਉਹਦੇ ਕਹਿਣੇ ਨਾਲ ਇਹ ਵੀ ਸਪਸ਼ਟ ਹੋਇਆ ਕਿ ਇਸਲਾਮ ਦੇ ਵਿੱਚ ਵੀ ਕੁਝ ਐਸੇ ਫਕੀਰ ਨੇ ਜੋ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਉਹ ਕਹਿੰਦੇ ਜੋ ਨੇ, ਇਹਨਾਂ ਦੇ ਸ਼ਮਸ ਤਬਰੇਜ਼ ਸਭ ਤੋਂ ਅਗਰਸਰ ਹੈ, ਸਭ ਤੋਂ ਅੱਗੇ ਹੈ। ਉਹ ਕਹਿੰਦਾ ਹੈ, ਆਦਮ ਨਾ ਬੂਦੋ ਮਨ ਬੂਦਮ, ਐ ਖੁਦਾਵੰਦ ਤਾਲਾ, ਇਸ ਤਰ੍ਹਾਂ ਦੇ ਮਨੁੱਖ ਤੂੰ ਨਹੀਂ ਬਣਾਏ ਸਨ, ਪਰ ਮੈਂ ਤੇ ਉਦੋਂ ਵੀ ਸੀ। ਅਜੇ ਮਨੁੱਖ ਦਾ ਢਾਂਚਾ ਤੂੰ ਇਸ ਤਰ੍ਹਾਂ ਦਾ ਨਹੀਂ ਬਣਾਇਆ ਸੀ ਜਿਵੇਂ ਹੁਣ ਮੈਂ ਆ, ਪਰ ਫਿਰ ਵੀ ਮੈਂ ਤੇ ਹੈ ਸੀ। ਆਦਮ ਨਾ ਬੂਦੋ ਮਨ ਬੂਦਮ, ਹਵਾ ਨਾ ਬੂਦੋ ਮਨ ਬੂਦਮ। ਹਵਾ ਕਹਿੰਦੇ ਨੇ ਮਾਇਆ ਨੂੰ। ਇਹ ਮਾਇਆ ਰੂਪੀ ਛਲ ਰੂਪੀ ਤੂੰ ਸੰਸਾਰ ਵੀ ਨਹੀਂ ਬਣਾਇਆ ਸੀ। ਮਾਇਆ ਦਾ ਅੱਖਰੀ ਅਰਥ ਕਰੋਗੇ ਤੇ ਛਲ ਜੋ ਦਿਖਾਈ ਦੇਵੇ ਤੇ ਪਕੜ ਦੇ ਚ ਨਾ ਆਵੇ, ਪ੍ਰਭਾਵਿਤ ਵੀ ਕਰੇ ਤੇ ਪਕੜ ਦੇ ਚ ਨਾ ਆਵੇ। ਜਿਵੇਂ ਹਵਾ ਨੂੰ ਮੁੱਠੀ 'ਚ ਬੰਦ ਕਰਨਾ ਚਾਹੀਏ ਤੇ ਹਵਾ ਨਿਕਲ ਜਾਏ ਮੁੱਠੀ ਦੇ ਚੋਂ, ਇਸ ਤਰ੍ਹਾਂ ਸੰਸਾਰ ਦੀ ਹਰ ਚੀਜ਼ ਨੂੰ ਅਸੀਂ ਪਕੜਦੇ ਹਾਂ, ਮੁੱਠ ਦੇ ਚੋਂ ਨਿਕਲ ਜਾਂਦੀ, ਮੁੱਠੀ 'ਚ ਰਹਿੰਦੀ ਹੀ ਨਹੀਂ। ਇਹਨੂੰ ਕਹਿੰਦੇ ਨੇ ਮਾਇਆ। ਮਾਈ ਮਾਇਆ ਛਲ, ਤ੍ਰਿਣ ਕੀ ਅਗਨ ਮੇਘ ਕੀ ਛਾਇਆ, ਗੋਬਿੰਦ ਭਜਨ ਬਿਨ ਹੜ ਜਲ। ਇਸ ਵਾਸਤੇ ਭਗਤ ਕਬੀਰ ਜੀ ਨੇ ਤੇ ਕਹਿ ਦਿੱਤਾ, ਠੀਕ ਹੈ ਹੇ ਪ੍ਰਭੂ, ਸੰਸਾਰ ਦੇ ਉੱਤੇ ਬੜੀਆਂ ਠੱਗੀਆਂ ਚੱਲਦੀਆਂ ਨੇ ਔਰ ਬੜੇ ਠੱਗ ਨੇ, ਪਰ ਤੂੰ ਸਭ ਤੋਂ ਵੱਡਾ ਠੱਗ ਹੈ। ਇੰਜ ਕਹਿ ਦਿੱਤਾ ਹੈ, ਹਰ ਠੱਗ ਜਗ ਕੋ ਠਗੌਰੀ ਲਾਈ। ਗੁਰੂ ਗ੍ਰੰਥ ਸਾਹਿਬ ਜੀ ਦੀ ਪੰਕਤੀ। ਹਰ ਠੱਗ ਬੜਾ ਵੱਡਾ ਠੱਗ ਹੈ ਤੂੰ, ਇਹ ਮਾਇਆ ਬਣਾ ਕੇ ਤੂੰ ਸਾਨੂੰ ਛਲ ਲਿਆ ਤੇ ਪਰਮ ਸੁੱਖ ਤੋਂ ਅਸੀਂ ਵਾਂਝੇ ਰਹਿ ਗਏ, ਪਰਮ ਜੀਵਨ ਤੋਂ ਅਸੀਂ ਵਾਂਝੇ ਰਹਿ। ਇੰਨਾ ਬਿਖੜਾ ਪਰਚਾ ਤੂੰ ਪਾਇਆ ਹੱਲ ਨਹੀਂ ਆਉਂਦਾ। ਇਨ ਮਾਇਆ ਜਗਦੀਸ਼ ਗੁਸਾਈ ਤੁਮਰੇ ਚਰਨ ਬਿਸਾਰੇ, ਕਿੰਚਤ ਪ੍ਰੀਤ ਨਾ ਉਪਜੇ ਜਨ ਕੋ, ਜਨ ਕਹਾਂ ਕਰੇ ਵਿਚਾਰੇ। ਕੀ ਕਰੀਏ?
ਐਸਾ ਤੂੰ ਪਰਚਾ ਪਾਇਆ, ਹੱਲ ਨਹੀਂ ਆਉਂਦਾ, ਹੱਲ ਨਹੀਂ ਆਉਂਦਾ। ਔਰ ਪਰਚੇ 'ਚ ਹੀ ਬੰਦਾ ਉਲਝ ਕੇ ਰਹਿ ਜਾਂਦਾ, ਸੰਸਾਰ ਦੇ 'ਚ ਹੀ ਉਲਝ ਕੇ ਰਹਿ ਜਾਂਦਾ, ਪਰਿਵਾਰ ਦੇ 'ਚ ਹੀ ਉਲਝ ਕੇ ਰਹਿੰਦਾ, ਸੰਸਾਰ ਦੀਆਂ ਸਮੱਸਿਆਵਾਂ ਦੇ 'ਚ ਹੀ ਫਸ ਕੇ ਰਹਿ ਜਾਂਦਾ। ਹਰ ਠੱਗ ਜਗ ਕੋ ਠਗੌਰੀ ਲਾਏ, ਐਸਾ ਕਬੀਰ ਨੇ ਕਿਹਾ। ਇਸਲਾਮ ਇਸ ਨੂੰ ਕਹਿੰਦੇ ਨੇ ਹਵਾ, ਰੱਬ ਨੇ ਹਵਾ ਖੜਾ ਕੀਤਾ ਹੋਇਆ ਹੈ, ਬੰਦਾ ਇਸੇ 'ਚ ਹੀ ਫਸ ਕੇ ਰਹਿ ਜਾਂਦਾ ਹੈ। ਪਰ ਸ਼ਮਸ ਤਬਰੇਜ਼ ਕਹਿੰਦਾ ਹੈ, ਹੇ ਖੁਦਾ, ਮੈਂ ਤੇਰੇ ਹੱਵੇ ਤੋਂ ਵੀ ਪੁਰਾਣਾ, ਅੱਜ ਦਾ ਨਹੀਂ ਹਾਂ। ਹਵਾ ਨਾ ਬੂਦੋ ਮਨ ਬੂਦਮ, ਈ ਕਸ ਨਾ ਬੂਦੋ ਮਨ ਬੂਦਮ, ਮਨ ਆਸ਼ਿਕੇ ਦੇਰੀਨਾ। ਇਹ ਜੋ ਮੈਂ ਅੱਖਾਂ ਨਾਲ ਦੇਖਦਾ, ਇਹ ਕੁਝ ਵੀ ਨਹੀਂ ਸੀ। ਮੈਂ ਹੇ ਪ੍ਰਭੂ ਬੜਾ ਪੁਰਾਣਾ ਪ੍ਰੇਮੀ ਆ ਤੇਰਾ। ਮਨ ਆਸ਼ਿਕੇ ਦੇਰੀਨਾ, ਮੈਂ ਬਹੁਤ ਪੁਰਾਣਾ, ਬਹੁਤ ਲੰਬੇ ਸਮੇਂ ਤੋਂ ਤੇਰਾ ਆਸ਼ਿਕ ਹਾਂ, ਤੇਰੀ ਤਲਾਸ਼ ਦੇ ਵਿੱਚ। ਜੀਵਨ ਕਿਸ ਤਰ੍ਹਾਂ ਦਾ ਵੀ ਸੀ, ਦ੍ਰਿਸ਼ ਅਦ੍ਰਿਸ਼, ਜੀਵਨ ਨੂੰ ਜੀਵਨ ਚਾਹੀਦਾ ਸੀ, ਸਦੀਵੀ ਜੀਵਨ ਚਾਹੀਦਾ ਸੀ। ਸਦੀਵੀ ਜੀਵਨ ਪ੍ਰਮਾਤਮਾ ਹੈ। ਪਰਮ ਸੁਖ ਚਾਹੀਦਾ ਸੀ ਜੋ ਦੁੱਖ ਦੇ ਚ ਨਾ ਬਦਲੇ, ਪਰਮ ਸੁਖ ਪਰਮਾਤਮਾ ਹੈ। ਪਰਮ ਖੇੜਾ ਚਾਹੀਦਾ ਸੀ ਜਿਹਦੇ ਚ ਮੁਰਝਾਣਾ ਨਾ ਹੋਵੇ, ਤਾਂ ਪਰਮ ਖੇੜਾ ਤੇ ਪਰਮਾਤਮਾ ਹੈ। ਇੰਜ ਕਹਿ ਲਓ, ਮੰਗ ਤੇ ਹਰ ਇੱਕ ਦੀ, ਤਲਬ ਤੇ ਹਰ ਇੱਕ ਦੀ ਪਰਮਾਤਮਾ ਹੈ। ਪਰ ਇੱਕ ਭੁਲੇਖਾ ਪੈ ਜਾਂਦਾ, ਜਿੱਥੇ ਜਿੱਥੇ ਪਰਮਾਤਮਾ ਦੀ ਕਲਪਨਾ ਕਰਦਾ ਹੈ ਉੱਥੇ ਨਹੀਂ ਹੈ, ਉੱਥੋਂ ਨਹੀਂ ਮਿਲਦਾ ਇਹ ਪਰਮ ਸੁੱਖ, ਉੱਥੋਂ ਨਹੀਂ ਮਿਲਦਾ ਇਹ ਪਰਮ ਜੀਵਨ।